ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 448 ਤੋਂ ਲੈ ਕੇ 450 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ ਗੁਰੂ ਰਾਮਦਾਸ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ ਵਾਹਿਗੁਰੂ ਜੀ ਇਕ ਓੰਕਾਰ ਸਤਿਗੁਰ ਪ੍ਰਸਾਦ ਆਸਾ ਮਹੱਲਾ ਚੌਥਾ ਸ਼ੰਤ ਘਰ ਚੌਥਾ ਹਰ ਅਮਰਤ ਪਿੰਨੇ ਲੋਇਣਾ ਮਨ ਪ੍ਰੇਮ ਰਤਨਾਰਾਮ ਰਾਜੇ ਮਨ RAM ਕਸਵਟੀ ਲਾਇਆ ਕੰਚਨ ਸੋ ਵਿੰਨਾ ਗੁਰਮਖ ਰੰਗ ਚਲੂ ਲਿਆ ਮੇਰਾ ਮਨ ਤਨੋਂ ਪਿੰਨਾ ਜਨ ਨਾਨਕ ਮੁਸਕ ਚ ਕੋ ਲਿਆ ਸਭ ਜਨਮ ਤਨ ਤੰਨਾ ਹਾਂਜੀ ਸੰਗਤ ਜੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਪ੍ਰਮਾਤਮਾ ਦੇ ਪ੍ਰੇਮ ਰੰਗ ਦੇ ਵਿੱਚ ਮੇਰਾ ਮਨ ਰੰਗਿਆ ਗਿਆ ਹੈ ਤੇ ਪ੍ਰਮਾਤਮਾ ਦੇ અમરતરૂપી પ્રેમ ਦੇ ਨਾਲ ਹੀ ਮੇਰੀਆਂ ਅੱਖਾਂ ਵੀ ਭਿੱਜ ਗਈਆਂ ਨੇ પ્રેમ ਰੰਗ ਦੇ ਵਿੱਚ ਭਿੱਜੀਆਂ ਹੋਈਆਂ ਨੇ ਅੱਖਾਂ ਵੀ પ્રેમ ਨਾਲ ਜਿਸ ਤਰ੍ਹਾਂ ਕਹਿੰਦੇ ਨੇ ਵੀ પ્રેમ ਦੇ ਅਥਰੂ ਆ ਜਾਂਦੇ ਨੇ ਅੱਖਾਂ 'ਚ ਕਹਿੰਦੇ ਪਰਮੇਸ਼ਰ ਨੇ ਮੇਰਾ ਮਨ ਆਪਣੇ ਨਾਮ ਦੀ ਕਸਵੱਟੀ ਤੇ ਲਾ ਕੇ ਸੋਨੇ ਵਾਂਗ ਸ਼ੁੱਧ ਕਰ ਦਿੱਤਾ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਕਹਿੰਦੇ ਮੇਰਾ ਮਨ ਪਰਮੇਸ਼ਰ ਦੇ ਰੰਗ ਵਿੱਚ ਗੂੜਾ ਲਾਲ ਹੋ ਗਿਆ ਹੇ ਨਾਨਕ ਜੀ ਕਹਿੰਦੇ ਨੇ ਕਿ ਜਿਸ ਜੀਵ ਦਾ ਕਹਿੰਦੇ ਹਿਰਦਾ ਪਰਮੇਸ਼ਰ ਦੇ ਪ੍ਰੇਮ ਰੰਗ ਦੀ ਖੁਸ਼ਬੂ ਦੇ ਨਾਲ ਸੁਗੰਧਤ ਹੋ ਗਿਆ ਉਹਦਾ ਕਹਿੰਦੇ ਜਨਮ ਧਨ ਹੋ ਗਿਆ ਜਨਮ ਉਹਦਾ ਸਫਲਾ ਹੋ ਗਿਆ ਹਰ ਪ੍ਰੇਮ ਬਾਣੀ ਮਨ ਮਾਰਿਆ ਅਣੀ ਆਲੇ ਅਣੀਆਂ ਰਾਮ ਰਾਜੇ ਜੇ ਸ ਲਾਗੀ ਪੀਰ ਪੀਰਮ ਕੀ ਸੋ ਜਾਣੈ ਜਰੀਆ ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ ਜਨ ਨਾਨਕ ਸਤ ਗੁਰ ਮੇਲ ਹਰ ਜਗ ਦੁਤਰ ਤਰੀਆ ਕਹਿੰਦੇ ਜਿਸ ਜੀਵ ਦਾ ਮਨ ਪ੍ਰੇਮ ਦੇ ਵਿੱਚ ਪਰਮਾਤਮਾ ਦੇ ਪ੍ਰੇਮ ਦੇ ਵਿੱਚ ਭਿੱਜਿਆ ਉਹ ਕਹਿੰਦੇ ਇਸ ਤਰ੍ਹਾਂ ਜਿਵੇਂ ਕਹਿੰਦੇ ਬਿੱ ਤੀਰ ਦੀ ਨੋਕ ਨਾਲ ਕੋਈ ਵਿੰਨਿਆ ਜਾਂਦਾ ਨਾ ਉਹਦਾ ਮਨ ਇਸ ਤਰ੍ਹਾਂ ਪਰਮੇਸ਼ਰ ਦੇ ਪ੍ਰੇਮ ਵਿੱਚ ਵਿੰਨਿਆ ਜਾਂਦਾ ਮਤਲਬ ਇੰਨੀ ਕੱਸ ਕੇ ਵਿੰਨ ਹੋ ਜਾਂਦਾ ਕਹਿੰਦੇ ਜਿਹਨੂੰ ਪਰਮੇਸ਼ਰ ਦੇ ਲਈ ਪ੍ਰੇਮ ਜਾਗਿਆ ਜਿਹਦੇ ਹਿਰਦੇ ਵਿੱਚ ਉਹਨੂੰ ਹੀ ਪਤਾ ਵੀ ਇਸ ਤਾੰਗ ਨੂੰ ਕਿਵੇਂ ਜਰ ਸਕੀਦਾ ਵੀ ਕਿਸ ਤਰ੍ਹਾਂ ਦੀ ਇਹ ਕਹਿੰਦੇ ਪ੍ਰੇਮ ਦੀ ਜਿਹੜੀ ਅੰਦਰ ਖਿੱਚ ਪੈਂਦੀ ਆ ਨਾ ਕਹਿੰਦੇ ਉਸ ਜੀਵ ਨੂੰ ਜੀਵਨ ਮੁਕਤ ਕਿਹਾ ਜਾਂਦਾ ਜੋ ਜੀਵਦਿਆਂ ਜੀ ਵਿਕਾਰਾਂ ਵੱਲੋਂ ਮੁਕਤ ਹੋ ਜਵੇ ਮਾਇਆ ਦੇ ਮੋਹ ਵੱਲੋਂ ਮੁਕਤ ਹੋ ਜਵੇ ਨਾਨਕ ਜੀ ਕਹਿੰਦੇ ਨੇ ਇਹ ਪਰਮੇਸ਼ਰ ਸਾਨੂੰ ਸਤਗੁਰ ਦਾ ਮਿਲਾਪ ਕਰਾ ਦਿਓ ਤਾਂ ਕਿ ਅਸੀਂ ਇਸ ਸੰਸਾਰ ਸਾਗਰ ਦੇ ਭਵਜਲ ਨੂੰ ਤਰ ਸਕੀਏ हम मूर्ख मुगद शरणागति मिल गोबिंद रंगा राम राजे गुरपुर हर पाया हर भगत इक मंगा मेरा मन तन शब्द विगासेया जप अनत तरंगा मिल संत जना हर पाया नानक सत संगा ਕਹਿੰਦੇ हे ਪਰਮੇਸ਼ਰ ਜੀ ਸਾਨੂੰ ਮਿਲੋ ਅਸੀਂ ਤੁਹਾਡੀ ਸ਼ਰਨ ਆਏ ਆ ਕਹਿੰਦੇ ਜਿਸ ਜੀਵ ਨੇ ਗੁਰੂ ਦੇ ਰਾਹੀ ਪਰਮੇਸ਼ਰ ਨੂੰ ਪਾ ਲਿਆ ਕਹਿੰਦੇ ਉਹ ਧਨ ਹੋ ਜਾਂਦਾ ਕਹਿੰਦੇ हे ਪਰਮੇਸ਼ਰ ਜੀ ਅਸੀਂ ਵੀ ਤੁਹਾਡੇ ਕੋਲੋਂ ਤੁਹਾਡੀ ਇੱਕ ਭਗਤੀ ਦਾ ਦਾਨ ਮੰਗਦੇ ਆ ਸਾਨੂੰ ਵੀ ਗੁਰੂ ਰਾਹੀ ਇਹ ਭਗਤੀ ਦਾ ਦਾਨ ਦਿਓ ਕਹਿੰਦੇ ਕਹਿੰਦੇ ਜਦੋਂ ਗੁਰੂ ਦੇ ਰਾਹੀ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਉਹ ਪਰਮੇਸ਼ਰ ਜੋ ਬਹੁਤ ਹੀ ਤਰੰਗਾ ਵਾਲਾ ਹੈ ਕਹਿੰਦੇ ਫਿਰ ਮੇਰਾ ਮਨ ਵਿਕਾਸ ਵਿੱਚ ਆ ਜਾਂਦਾ ਹੈ ਮੇਰਾ ਮਾਨਵੀ ਤੇ ਤਨਵੀ ਗੁਰੂ ਦੇ ਸ਼ਬਦ ਰਾਹੀਂ ਪਰਮੇਸ਼ਰ ਦਾ ਨਾਮ ਜਪਿਆਂ ਖੇੜੇ ਵਿੱਚ ਆ ਜਾਂਦਾ ਹੈ ਕਹਿੰਦੇ ਕਹਿੰਦੇ ਸੰਤ ਜਨਾ ਦੀ ਸਤ ਸੰਗਤ ਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਜਪਿਆਂ ਉਹਨੂੰ ਪਾ ਲਈਦਾ ਹੈ ਦੀਨ ਦਿਆਲ ਸੁਣ ਬੇਨਤੀ ਹਰ ਪ੍ਰਭ ਹਰ ਰਾਯਾ RAM ਰਾਜੇ ਹੋ ਮੰਗੋ ਸਰਣ ਹਰ ਨਾਮ ਕੀ ਹਰ ਹਰ ਮੁਖ ਪਾਇਆ ਭਗਤ ਬਸ਼ਲ ਹਰ ਬਿਰਦ ਹੈ ਹਰ ਲਾਜ ਰਖਾਇਆ ਜਨ ਨਾਨਕ ਸਰਨਾਗਤੀ ਹਰ ਨਾਮਤ ਰਾਯਾ ਕਹਿੰਦੇ हे ਦੀਨਾ ਤੇ ਦਇਆ ਕਰਨ ਵਾਲੇ ਪਰਮੇਸ਼ਰ ਜੀ ਇਹ ਕਹਿੰਦੇ RAM ਰਾਜੇ ਕਹਿੰਦੇ ਸਾਡੀ ਇੱਕ ਬੇਨਤੀ ਸੁਣੋ ਕਹਿੰਦੇ ਅਸੀਂ ਤੁਹਾਡੇ ਕਹਿੰਦੇ ਸ਼ਰਨ ਆਏ ਆ ਅਸੀਂ ਤੁਹਾਡੇ ਨਾਮ ਦੀ ਦਾਤ ਮੰਗਦੇ ਆ ਤੇ ਸਾਡੇ ਮੁਖ ਦੇ ਵਿੱਚ ਆਪਣੇ ਨਾਮ ਦੀ ਦਾਤ ਪਾਓ ਕਹਿੰਦੇ ਕਹਿੰਦੇ ਤੁਹਾਡਾ ਜਿਹੜਾ ਬਿਰਦ ਹੈ ਭਗਤਾਂ ਨੂੰ ਪਿਆਰ ਕਰਨ ਵਾਲਾ ਹੈ ਤੁਸੀਂ ਸ਼ਰਨ ਆਏ ਦੀ ਲਾਜ ਰੱਖਦੇ ਹੋ ਨਾਨਕ ਜੀ ਕਹਿੰਦੇ ਨੇ ਜੋ ਵੀ ਜੀਵ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਂਦਾ ਪਰਮੇਸ਼ਰ ਆਪਣੇ ਨਾਮ ਦੀ ਦਾਤ ਦੇ ਕੇ ਉਸ ਜੀਵ ਨੂੰ ਇਸ ਭਵਜਲ ਤੋਂ ਤਾਰ ਲੈਂਦੇ ਨੇ ਵਾਹਿਗੁਰੂ ਜੀ ਵਾਹਿਗੁਰੂ ਜੀ ਆਸਾ ਮਹੱਲਾ ਚੌਥਾ ਗੁਰਮਖ ਟੁੰਡ ਟੁੰਡੇਂਦਿਆਂ ਹਰ ਸੱਜਣ ਲੱਦਾ RAM ਰਾਜੇ ਕਾਂਚਨ ਕਾਇਆ ਕੋਟ ਗੜ ਵਿੱਚ ਹਰ ਹਰ ਸਿੱਦਾ ਹਰ ਹਰ ਹੀਰਾ ਰਤਨ ਹੈ ਮੇਰਾ ਮਨ ਤਨ ਵਿੱਤਾ ਤੁਰ ਪਾਗ ਵੱਡੇ ਹਰ ਪਾਇਆ ਨਾਨਕ ਰਸ ਗੁੱਦਾ ਹੰਦੀ ਸੰਗਤ ਜੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਜਿਸ ਜੀਵ ਨੇ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਉਸ ਪਰਮੇਸ਼ਰ ਦੀ ਕਹਿੰਦੇ ਭਾਲ ਕੀਤੀ ਫਿਰ ਕਹਿੰਦੇ ਗੁਰੂ ਦੇ ਸਨਮੁਖ ਹੋਇਆ ਉਹ ਪਰਮੇਸ਼ਰ ਨੂੰ ਲੱਭ ਲਿਆ ਕਹਿੰਦੇ ਉਹਦਾ ਫਿਰ ਜਿਹੜਾ ਇਹ ਸਰੀਰ ਰੂਪੀ ਕਿਲਾ ਨਾ ਪਰਮੇਸ਼ਰ ਦਾ ਨਾਮ ਜਪ ਕੇ ਸ਼ੁੱਧ ਹੋ ਜਾਂਦਾ ਕਹਿੰਦੇ ਪਰਮੇਸ਼ਰ ਉਹਦੇ ਅੰਦਰ ਪ੍ਰਗਟ ਹੋ ਜਾਂਦਾ ਪਰਮੇਸ਼ਰ ਦੇ ਕਹਿੰਦੇ ਨਾਮ ਰਤਨ ਦੇ ਨਾਲ ਮੇਰਾ ਮਾਨ ਤਨ ਤੀਰ ਵਾਂਗੂ ਕਹਿੰਦੇ ਵਿੱਧ ਹੋ ਜਾਂਦਾ ਜਿਵੇਂ ਤੀਰ ਵਿੰਨ ਦਿੰਦਾ ਨਾ ਪਰਮੇਸ਼ਰ ਦਾ ਨਾਮ ਇਸ ਤਰ੍ਹਾਂ ਕਹਿੰਦੇ ਮੇਰੇ ਹਿਰਦੇ ਨੂੰ ਵਿੰਨ ਦਿੰਦਾ ਕਹਿੰਦੇ ਉਹ ਅੰਦਰ ਹੀ ਲੱਭਦਾ ਕਹਿੰਦੇ ਉਹ ਪਰਮੇਸ਼ਰ ਦਾ ਨਾਮ ਰਤਨ ਮੈਨੂੰ ਆਪਣੇ ਹਿਰਦੇ ਦੇ ਅੰਦਰ ਹੀ ਲੱਭਿਆ ਕਹਿੰਦੇ ਕਹਿੰਦੇ ਨਾਨਕ ਜੀ ਕਹਿੰਦੇ ਜਿਸ ਜੀਵ ਨੇ ਉਸ ਪਰਮੇਸ਼ਰ ਨੂੰ ਆਪਣੇ ਅੰਦਰੋਂ ਲੱਭ ਲਿਆ ਤੇ ਜੋ ਉਹਦੇ ਨਾਮ ਦੇ ਵਿੱਚ ਰਚ ਗਿਆ ਉਹਦੇ ਬਹੁਤ ਵੱਡੇ ਭਾਗ ਨੇ ਕਹਿੰਦੇ ਪੰਥ ਦਸਾਵਾਂ ਨਿਤ ਖੜੀ ਮੁੰਦ ਜੋਵਨ ਬਾਲੀ RAM ਰਾਜੇ ਹਰ ਹਰ ਨਾਮ ਚਿਤਾਏ ਗੁਰ ਹਰ ਮਾਰਗ ਚਾਲੀ ਮੇਰੇ ਮਨ ਤਨ ਨਾਮ ਆਧਾਰ ਹੈ ਹਉ ਮੈਂ ਵਿਖ ਜਾਲੀ ਜਨ ਨਾਨਕ ਸਤ ਗੁਰ ਮੇਲ ਹਰ ਹਰ ਮਿਲਿਆ ਬਨਵਾਲੀ ਕਹਿੰਦੇ ਮੈਂ ਜੀਵ ਇਸਤਰੀ ਅੰਜਾਨ ਹਾਂ ਤੇ ਪਰਮੇਸ਼ਰ ਦਾ ਰਸਤਾ ਲੱਭਦੀ ਆ ਪਰਮੇਸ਼ਰ ਦੇ ਦਰ ਦਾ ਹੇ ਸਤ ਗੁਰ ਜੀ ਮੈਨੂੰ ਪਰਮੇਸ਼ਰ ਦੇ ਦਰ ਦਾ ਰਸਤਾ ਦੱਸ ਦਿਓ ਮੈਨੂੰ ਪਰਮੇਸ਼ਰ ਦੇ ਨਾਮ ਦਾ ਚੇਤਾ ਕਰਾ ਦਿਓ ਤਾਂ ਕਿ ਮੈਂ ਪਰਮੇਸ਼ਰ ਦੇ ਮਾਰਗ ਤੇ ਚੱਲਦੀ ਜਾਵਾਂ ਮੈਨੂੰ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਹੈ ਇਸ ਨਾਮ ਦੇ ਨਾਲ ਹੀ ਹਉਮੈ ਦੀ ਜ਼ਹਿਰ ਅੰਦਰੋਂ ਖਤਮ ਹੁੰਦੀ ਹੈ ਕਹਿੰਦੇ ਜਨ ਨਾਨਕ ਸਤਿਗੁਰ ਮੇਲ ਹਰ ਹਰ ਮਿਲਿਆ ਬਨਵਾਲੀ ਕਹਿੰਦੇ हे ਸਤਿਗੁਰ ਤੁਸੀਂ ਮੈਨੂੰ ਉਸ ਪਰਮੇਸ਼ਰ ਨੂੰ ਮਲਾਉਣਾ ਹੈ ਕਿ ਪਰਮੇਸ਼ਰ ਦੇ ਨਾਲ ਮਿਲਾਪ ਸਤਗੁਰ ਦੇ ਰਾਹੀ ਹੀ ਹੋ ਸਕਦਾ ਹੈ ਗੁਰਮਖ ਪਿਆਰੇ ਆਏ ਮਿਲ ਮੈਂ ਚਿਰੀ ਵਿ슌ੇ ਰਾਮ ਰਾਜੇ ਮੇਰਾ ਮਨ ਤਨ ਬਹੁਤ ਬਿਰਾਗਿਆ ਹਰ ਨੈਣ ਰਸ ਪਿੰਨੇ ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲ ਹਰ ਮਨ ਮੰਨੇ ਹਉ ਮੂਰਖ ਕਾਰ ਲਾਈਆ ਨਾਨਕ ਹਰ ਕੰਮੇ ਕਹਿੰਦੇ ਹੈ ਪਰਮੇਸ਼ਰ ਜੀ ਮੈਨੂੰ ਚਿਰਾਂ ਦੇ ਵਿਛੜੇ ਨੂੰ ਗੁਰੂ ਦੇ ਰਾਹੀ ਆ ਕੇ ਮਿਲ ਕਹਿੰਦੇ ਮੇਰਾ ਮਨ ਤੇ ਤਨ ਕਹਿੰਦੇ ਤੈਨੂੰ ਮਿਲਣ ਦੇ ਲਈ ਬਹੁਤ ਬੈਰਾਗ ਵਿੱਚ ਹੈ ਤੇਰੇ ਮਿਲਣ ਦੇ ਲਈ ਮੇਰੇ ਜਿਹੜੇ ਨੈਣ ਨੇ ਉਹ ਵੀ ਕਹਿੰਦੇ ਪ੍ਰੇਮ ਦੇ ਜਲ ਨਾਲ ਭਿੱਜੇ ਹੋਏ ਨੇ ਤੇਰੀ ਤਾਂਗ ਵਿੱਚ ਕਹਿੰਦੇ ਕਹਿੰਦੇ हे ਗੁਰ ਮੈਨੂੰ ਉਸ ਪਰਮੇਸ਼ਰ ਦਾ ਦਰ ਕਰ ਦੱਸ ਮੈਨੂੰ ਉਸ ਪਿਆਰੇ ਪਰਮੇਸ਼ਰ ਦੇ ਨਾਲ ਮਿਲਾ ਤਾਂ ਕਿ ਉਹਨੂੰ ਮਿਲ ਕੇ ਮੇਰਾ ਮਨ ਉਹਦੇ ਵਿੱਚ ਪਰਚ ਜਾਏ ਨਾਨਕ ਜੀ ਕਹਿੰਦੇ ਨੇ हे ਪਰਮੇਸ਼ਰ ਜੀ ਸਾਨੂੰ ਆਪ ਦੇ ਨਾਮ ਜਪਣ ਦੀ ਕਾਰ ਵਿੱਚ ਲਾ ਲਓ ਵਾਹਿਗੁਰੂ ਜੀ ਵਾਹਿਗੁਰੂ ਜੀ ਗੁਰ ਅਮਰਤ ਪਿੰਨੇ ਦੇ ਹੋਰੀ ਅਮਰਤ ਬੁਰ ਕੇ RAM ਰਾਜੇ ਜਿਨਾ ਗੁਰ ਬਾਣੀ ਮਨ ਪਾਇਆ ਅਮਰਤ ਸ਼ਕ ਸ਼ਕੇ ਗੁਰ ਟੁੱਟੇ ਹਰ ਪਾਇਆ ਚੁਕੇ ਤੱਕ ਤਕੇ ਹਰ ਜਨ ਹਰ ਹਰ ਹੋਇਆ ਨਾਨਕ ਹਰ ਕੇ ਹਾਂਜੀ ਸੰਗਤ ਜੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਗੁਰੂ ਦੀ ਕਹਿੰਦੇ ਜਿਹੜੀ ਆਪਣਾ ਸਰੀਰ ਆ ਆਪਣਾ ਹਿਰਦਾ ਉਹ ਪਰਮੇਸ਼ਰ ਦੇ ਪ੍ਰੇਮ ਰੰਗ ਦੇ ਵਿੱਚ ਰੰਗਿਆ ਰਹਿੰਦਾ ਫਿਰ ਕਹਿੰਦੇ ਉਹ ਗੁਰੂ ਆਪ ਹਮੇਸ਼ਾ ਉਹਦੇ ਨਾਮ ਜਲ ਦੇ ਨਾਲ ਭਿੱਜਿਆ ਰਹਿੰਦਾ ਤੇ ਦੂਸਰਿਆਂ ਨੂੰ ਵੀ ਨਾਮ ਜਲ ਦੀ ਵਟਕਾ ਕਰਦਾ ਦੂਸਰਿਆਂ ਤੇ ਵੀ ਕਹਿੰਦੇ ਜਿਨ੍ਹਾਂ ਨੂੰ ਕਹਿੰਦੇ ਗੁਰਬਾਣੀ ਮਨ ਦੇ ਵਿੱਚ ਭਾ ਜਾਂਦੀ ਆ ਮਨ ਵਿੱਚ ਚੰਗੀ ਲੱਗਦੀ ਆ ਉਹਨਾਂ ਨੇ ਪਰਮੇਸ਼ਰ ਦਾ ਅੰਮ੍ਰਿਤ ਨਾਮ ਚੱਖ ਲਿਆ ਕਹਿੰਦੇ ਕਹਿੰਦੇ ਜਦੋਂ ਗੁਰੂ ਕਿਰਪਾ ਕਰਦਾ ਫਿਰ ਪਰਮੇਸ਼ਰ ਦਾ ਮਿਲਾਪ ਹੁੰਦਾ ਤਾਂ ਫਿਰ ਜੀਵ ਦੇ ਅੰਦਰੋਂ ਚੰਚਲਤਾ ਖਤਮ ਹੋ ਜਾਂਦੀ ਆ ਫਿਰ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਪਰਮੇਸ਼ਰ ਦੇ ਨਾਮ ਨੂੰ ਜਪਿਆ ਪਰਮੇਸ਼ਰ ਵਿੱਚ ਲੀਨ ਹੋ ਗਿਆ ਉਹ ਫਿਰ ਪਰਮੇਸ਼ਰ ਦਾ ਰੂਪ ਹੀ ਬਣ ਗਿਆ ਉਹ ਜਨ ਤੇ ਪਰਮੇਸ਼ਰ ਇੱਕ ਰੂਪ ਹੋ ਗਏ ਆਸਾ ਮਹੱਲਾ ਚੌਥਾ ਹਰ ਅਮਰਤ ਭਗਤ ਪੰਡਾਰ ਹੈ ਗੁਰ ਸਤਗੁਰ Pase RAM RAJE ਗੁਰ ਸਤਗੁਰ ਸੱਚਾ ਸਾਹਾ ਹੈ ਸਿੱਖ ਦੇ ਹਰ ਰਾਸੇ ਨਨ ਤਨਵਣ ਜਾਰਵਣ ਜਿਹ ਹੈ ਗੁਰ ਸਾਹਾ ਸਾਬਾ ਸੇ ਜਨ ਨਾਨਕ ਗੁਰ ਤਿਨੀ ਪਾਇਆ ਜਿਨ ਧੁਰ ਲਿਖਤ ਲਿਲਾਟ ਲਿਖਾ ਸੇ ਹਾਂਜੀ ਸੰਗਤ ਜੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਗੁਰੂ ਕੋਲ ਪਰਮੇਸ਼ਰ ਦੀ ਭਗਤੀ ਦੇ ਭੰਡਾਰੇ ਨੇ ਭਰੇ ਨੇ ਖਜ਼ਾਨੇ ਕਹਿੰਦੇ ਕਹਿੰਦੇ ਫਿਰ ਉਹ ਗੁਰੂ ਸੱਚਾ ਸ਼ਾਹ ਬਣ ਕੇ ਆਪਣੇ ਸਿੱਖਾਂ ਨੂੰ ਪਰਮੇਸ਼ਰ ਦੇ ਨਾਮ ਦੀ ਪੂੰਜੀ ਵੰਡਦਾ ਹੈ ਕਹਿੰਦੇ ਉਹ ਵਣਜਾਰੇ ਧੰਨੇ ਜੋ ਪਰਮੇਸ਼ਰ ਦੇ ਨਾਮ ਦਾ ਵਣਜ ਕਰਦੇ ਨੇ ਤੇ ਗੁਰੂ ਕੋਲੋਂ ਫਿਰ ਸ਼ਾਬਾਸ਼ੀ ਲੈਂਦੇ ਨੇ ਫਿਰ ਨਾਨਕ ਜੀ ਕਹਿੰਦੇ ਨੇ ਜਿਨ੍ਹਾਂ ਨੂੰ ਗੁਰੂ ਦੀ ਸ਼ਰਨ ਮਿਲਦੀ ਹੈ ਗੁਰੂ ਦਾ ਮਿਲਾਪ ਮਿਲਦਾ ਉਹ ਓਨਾਨੋਈ ਹੁੰਦਾ ਜਿਨ੍ਹਾਂ ਦੇ ਧੁਰ ਮਾਸਤਕ ਤੋਂ ਇਹ ਲਿਖੇ ਨੇ ਸੰਸਕਾਰ ਕਿ ਇਹਨਾਂ ਦਾ ਮਿਲਾਪ ਗੁਰੂ ਦੇ ਨਾਲ ਹੋਣਾ ਹੈ ਇਸ ਜਨਮ ਦੇ ਵਿੱਚ ਕਿਉਂਕਿ ਗੁਰੂ ਦੇ ਰਾਹੀਂ ਹੀ ਪਰਮੇਸ਼ਰ ਦੇ ਨਾਲ ਮਿਲਾਪ ਸੰਭਵ ਹੈ ਸਚ ਸਹਾ ਹਮਾਰਾ ਤੂੰ ਤਣੀ ਸਭ ਜਗਤ ਬਣ ਜਾ ਰਾਮ ਰਾਜੇ ਸਬਾ ਪਾਂਡੇ ਤੁਦੇ ਸਾਜਿਆ ਵਿੱਚ ਵਸਤ ਹਰ ਥਾਰਾ ਜੋ ਪਾਵੇ ਪਾਂਡੇ ਵਿੱਚ ਵਸਤ ਸਾ ਨਿਕਲੈ ਕਿਆ ਕੋਈ ਕਰੇ ਵਿਚਾਰਾ ਜਨ ਨਾਨਕ ਕੋ ਹਰ ਬਖਸਿਆ ਹਰ ਭਗਤ ਪੰਡਾਰਾ ਹਾਂਜੀ ਸੰਗਜੀ ਗੁਰੂ ਰਾਮਦਾਸ ਜੀ ਕਹਿੰਦੇ ਨੇ हे ਪਰਮੇਸ਼ਰ ਜੀ ਤੂੰ ਸਾਡਾ ਸੱਚਾ ਸ਼ਾ ਅਸੀਂ ਕਹਿੰਦੇ ਜੀਵ ਜਗਤ ਵਿੱਚ ਤੇਰੇ ਨਾਮ ਦਾ ਵਣਜ ਕਰ ਰਹੇ ਹਾਂ ਸਾਰੇ ਜੀਵ ਤੂੰ ਸਾਜੇ ਨੇ ਤੇ ਇਹਨਾਂ ਦੇ ਵਿੱਚ ਜਿਹੜੀ ਜਿੰਦ ਵਸਤ ਹੈ ਨਾਮ ਵਸਤ ਹੈ ਉਹ ਤੇਰੀ ਰੱਖੀ ਹੋਈ ਹੈ ਤੇ ਇਹਨਾਂ ਜੀਵ ਭਾਂਡਿਆਂ ਵਿੱਚ ਜੋ-ਜੋ ਵਸਤ ਤੂੰ ਪਾਈ ਹੈ ਜਿੱਦਾਂ ਦੇ ਗੁਣ ਔਗਣ ਪਾਏ ਨੇ ਉਗੋਸ ਦੇ ਰਸਾਵ ਨਾਲ ਜੀਵਕਾਰ ਕਰ ਰਹੇ ਨੇ ਜੀਵਾਂ ਦੇ ਵਿਚਾਰਿਆਂ ਦੇ ਹੱਥ ਵਸ ਕੁਝ ਨਹੀਂ ਹੈ ਨਾਨਕ ਜੀ ਕਹਿੰਦੇ ਨੇ ਕਿ ਨਾਨਕ ਨੂੰ ਵੀ ਪਰਮੇਸ਼ਰ ਨੇ ਭਗਤੀ ਦੇ ਭੰਡਾਰੇ ਬਖਸ਼ਿਆ ਹਮ ਕਿਆ ਗੁਣ ਤੇਰੇ ਵਿਥਰੈ ਸੁਆਮੀ ਤੂੰ ਅਪਰ ਅਪਾਰੋ RAM ਰਾਜੇ ਹਰ ਨਾਮ ਸਲਾਹਾ ਦਿਨ ਰਾਤ ਇਹ ਆਸ ਆਦਾਰੋ ਹਮ ਮੂਰਖ ਕਿਛੂ ਨ ਜਾਣ ਹਾ ਕਿਵ ਪਾਵੋ ਪਾਰੋ ਜਨ ਨਾਨਕ ਹਰ ਕਾ ਦਾਸ ਹੈ ਹਰ ਦਾਸ ਪਨਹਾਰੋ ਕਹਿੰਦੇ ਹੈ ਪਰਮੇਸ਼ਰ ਜੀ ਤੂੰ ਅਪਰੰਪਰ ਪਾਰ ਹੈ ਤੇਰੇ ਗੁਣਾਂ ਦਾ ਅਸੀਂ ਅੰਤ ਨਹੀਂ ਪਾ ਸਕਦੇ ਅਸੀਂ ਤੇਰੇ ਗੁਣ ਕਿਵੇਂ ਬਿਆਨ ਕਰ ਸਕਦੇ ਹਾਂ ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ ਕਹਿੰਦੇ हे ਪਰਮੇਸ਼ਰ ਜੀ ਮੇਰੀ ਤੇ ਇੱਕ ਆਸ ਤੇ ਆਸਰਾ ਇਹੀ ਹੈ ਕਿ ਦਿਨ ਰਾਤ ਮੈਂ ਤੁਹਾਡਾ ਨਾਮ ਸਿਮਰ ਸਕਾਂ ਆਪ ਦੀ ਸਿਫਤ ਸਲਾ ਕਰ ਸਕਾਂ ਕਹਿੰਦੇ ਅਸੀਂ ਮੂਰਖ ਜੀਵ ਕਿਵੇਂ ਜਾਣੀਏ ਕਿ ਅਸੀਂ ਕਿਸ ਤਰ੍ਹਾਂ ਕਹਿੰਦੇ ਤੁਹਾਡੇ ਗੁਣਾਂ ਦਾ ਅੰਤ ਪਾ ਸਕਦੇ ਹਾਂ ਨਾਨਕ ਤੇ ਕਹਿੰਦੇ ਤੁਹਾਡੇ ਦਾਸਾਂ ਦੇ ਦਾਸਾਂ ਦਾ ਦਾਸ ਹੈ ਵਾਹਿਗੁਰੂ ਜੀ ਵਾਹਿਗੁਰੂ ਜੀ ਜਿਉਂ ਭਾਵੈ ਤਿਉਂ ਰੱਖ ਲੈ ਹਮ ਸਰਨ ਪ੍ਰਭ ਆਏ RAM ਰਾਜੇ ਹਮ ਪੂਲ ਵਿਗਾੜੈ ਦਿਨ ਸਰਾਤ ਹਰ ਲਾਜਰ ਖਾਏ ਹਾ ਮਬਾਰਕ ਤੂੰ ਗੁਰਪਿਤਾ ਹੈ ਦੇ ਮਤ ਸਮਝਾਏ ਜਨ ਨਾਨਕ ਦਾਸ ਹਰ ਕਾਂਡਿਆ ਹਰ ਪੈਜ ਰਖਾਏ ਕਹਿੰਦੇ ਹੈ ਪਰਮੇਸ਼ਰ ਜੀ ਅਸੀਂ ਤਾਂ ਤੁਹਾਡੀ ਸ਼ਰਨ ਆਏ ਆ ਤੁਹਾਡੇ ਬੱਚੇ ਆ ਤੁਸੀਂ ਸਾਡੇ ਗੁਰੂ ਪਿਤਾ ਹੋ ਅਸੀਂ ਤੇ ਕਹਿੰਦੇ ਬਹੁਤ ਭੁੱਲਾਂ ਕਰਦੇ ਆ ਦਿਨ ਰਾਤ ਭੁੱਲਾਂ ਕਰਦੇ ਆ ਤੁਸੀਂ ਸਾਨੂੰ ਬਖਸ਼ ਲਓ ਤੁਸੀਂ ਹੀ ਸਾਡੀ ਇੱਜ਼ਤ ਰੱਖੋ ਕਹਿੰਦੇ ਤੁਸੀਂ ਹੀ ਸਾਨੂੰ ਪਿਤਾ ਵਾਂਗ ਸਮਝਾਓ ਚੰਗੀ ਮੱਤ ਦੋ ਕਹਿੰਦੇ ਨਾਨਕ ਤੇ ਤੁਹਾਡਾ ਦਾਸ ਕਿਹਾ ਜਾਂਦਾ ਤੇ ਤੁਸੀਂ ਆਪਣੇ ਇਸ ਦਾਸ ਦੀ ਇੱਜ਼ਤ ਆਪ ਰੱਖੋ ਕਹਿੰਦੇ ਵਾਹਿਗੁਰੂ ਜੀ ਵਾਹਿਗੁਰੂ ਜੀ ਆਸਾ ਮਹੱਲਾ ਚੌਥਾ ਜਿਨ ਮਸਤਕ ਤੁਰ ਹਰ ਲਿਖਿਆ ਤਿਨਾ ਸਤਗੁਰ ਮਿਲਿਆ RAM ਰਾਜੇ ਅਗਿਆਨ ਅੰਧੇਰਾ ਕਟਿਆ ਗੁਰ ਗਿਆਨ ਕਟ ਬਲਿਆ ਹਰ ਲੱਦਾ ਰਤਨ ਪਦਾਰਥੋ ਫਿਰ ਬਹੜ ਨ ਚੱਲਿਆ ਜਨ ਨਾਨਕ ਨਾਮ ਅਰਾਧਿਆ ਆਰਾਦ ਹਰ ਮਿਲਿਆ ਹੰਦੀ ਸੰਗਤ ਜੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਜਿਸ ਜੀਵ ਦੇ ਕਹਿੰਦੇ ਤੁਰ ਤੋਂ ਪੂਰਵਲੇ ਕਰਮ ਉਹਦੇ ਮਸਤਕ ਤੇ ਲਿਖਿਆ ਹੈ ਉਸ ਦਾ ਹੀ ਮਿਲਾਪ ਇਸ ਜੀਵਨ ਵਿੱਚ ਸਤਿਗੁਰ ਨਾਲ ਹੁੰਦਾ ਹੈ ਸਤਿਗੁਰ ਦੇ ਨਾਲ ਮਿਲਾਪ ਹੋਣ ਤੇ ਜੀਵਨ ਦੇ ਜੀਵ ਦੇ ਅੰਦਰੋਂ ਅਗਿਆਨਤਾ ਖਤਮ ਹੋ ਜਾਂਦੀ ਹੈ ਆਤਮਕ ਜੀਵਨ ਦਾ ਚਾਨਣ ਹੋ ਜਾਂਦਾ ਹੈ ਗੁਰੂ ਰਾਹੀਂ ਬਖਸ਼ੇ ਗਿਆਨ ਦੁਆਰਾ ਫਿਰ ਉਹ ਜੀਵ ਆਪਣੇ ਅੰਦਰੋਂ ਹੀ ਪਰਮਾਤਮਾ ਦਾ ਨਾਮ ਰੂਪੀ ਰਤਨ ਅੰਦਰੋਂ ਲੱਭ ਲੈਂਦੇ ਨੇ ਫਿਰ ਜਦੋਂ ਉਹਨਾਂ ਨੂੰ ਇਹ ਨਾਮ ਰਤਨ ਮਿਲਦਾ ਫਿਰ ਇਹ ਕਹਿੰਦੇ ਉਹਨਾਂ ਕੋਲੋਂ ਗਵਾਚਦਾ ਨਹੀਂ ਹੈ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਪਰਮੇਸ਼ਰ ਦਾ ਨਾਮ ਜਪਿਆ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਉਸ ਜੀਵ ਨੂੰ ਪਰਮੇਸ਼ਰ ਦਾ ਮਿਲਾਪ ਪ੍ਰਾਪਤ ਹੋ ਜਾਂਦਾ ਵਾਹਿਗੁਰੂ ਜੀ ਵਾਹਿਗੁਰੂ ਜੀ ਜਿਨੀ ਐਸਾ ਹਰ ਨਾਮ ਨਚੇ ਤਿਓ ਸੇ ਕਾਹੇ ਜਗ ਆਏ RAM ਰਾਜੇ ਇਹ ਮਾਨਸ ਜਨਮ ਦੁਲੰਬ ਹੈ ਨਾਮ ਬਿਨਾ ਬਿਰਥਾ ਸਭ ਜਾਏ ਹੁਣ ਵੱਤੈ ਹਰ ਨਾਮ ਨਬੀ ਜਿਓ ਅੱਗੇ ਭੁੱਖਾ ਕੀ ਖਾਏ ਮਨ ਮੁੱਖਾ ਨੂੰ ਫਿਰ ਜਨਮ ਹੈ ਨਾਨਕ ਹਰ ਪਾਏ ਕਹਿੰਦੇ ਜਿਸ ਜੀਵ ਨੇ ਏਸ ਕਹਿੰਦੇ ਮਨੁੱਖਾ ਜਨਮ ਦੇ ਵਿੱਚ ਉਸ ਪਰਮੇਸ਼ਰ ਦਾ ਨਾਮ ਨਹੀਂ ਜਪਿਆ ਉਹਨਾਂ ਦਾ ਕਹਿੰਦੇ ਇਹ ਮਨੁੱਖਾ ਜਨਮ ਵਿਅਰਥ ਚਲੇ ਗਿਆ ਮਨੁੱਖਾ ਜਨਮ ਦੇ ਵਿੱਚ ਹੀ ਪਰਮੇਸ਼ਰ ਦੇ ਨਾਲ ਮਿਲਾਪ ਸੰਭਵ ਹੈ ਕਿਸੇ ਹੋਰ ਜੁਨੀ ਦੇ ਵਿੱਚ ਇਹ ਮਿਲਾਪ ਸੰਭਵ ਨਹੀਂ ਤਾਂ ਇਹ ਕਹਿੰਦੇ ਨੇ ਕਿ ਇਸ ਦੇਹੀ ਕੋ ਸਿਮਰੈ ਦੇਵ ਦੇਵਤੇ ਵੀ ਮਨੁੱਖਾ ਦੇਹੀ ਪਾਉਣਾ ਚਾਹੁੰਦੇ ਨੇ ਕਿ ਮਨੁੱਖਾ ਦੇਹੀ ਵਿੱਚ ਹੀ ਪਰਮੇਸ਼ਰ ਦਾ ਨਾਮ ਜਪਿਆ ਜਾ ਸਕਦਾ ਜੇ ਇੱਕ ਵਾਰ ਹੁਣ ਖੁੰਝ ਗਈ ਇਹ ਮਨੁੱਖਾ ਦੇਹੀ ਫਿਰ ਪਤਾ ਨਹੀਂ ਕਦੋਂ ਇਹ ਦੇਹੀ ਮਿਲਣੀ ਆ। ਇਸ ਲਈ ਕਹਿੰਦੇ ਨੇ ਕਿ ਹੁਣ ਵੱਤੈ ਹਰ ਨਾਮ ਦਾ ਬੀਜਿਓ। ਕਹਿੰਦੇ ਹੁਣ ਵੱਤਰ ਆਈ ਹੈ। ਹੁਣ ਮਨੁੱਖਾ ਜਨਮ ਮਿਲਿਆ ਹੈ। ਹੁਣ ਉਹਦੇ ਨਾਮ ਦਾ ਬੀਜ ਬੀਜੀ ਆਪਾਂ। ਜਦੋਂ ਨਹੀਂ ਨਾਮ ਦਾ ਬੀਜ ਬੀਜਾਂਗੇ ਕਿਉਂਕਿ ਨਾਮ ਹੀ ਸਦਾ ਦਾ ਸਹਾਈ ਹੈ। ਜੋ ਸੰਸਾਰ ਵਿੱਚ ਮਿਲਿਆ ਸਭ ਪਦਾਰਥ ਉਹ ਸੰਸਾਰ ਵਿੱਚ ਹੀ ਰਹਿ ਜਾਣਾ ਸਿਰਫ ਉਹਦੇ ਨਾਮ ਨੇ ਸਾਡੇ ਨਾਲ ਜਾਣਾ ਜੇ ਨਾਮ ਨਹੀਂ ਬੀਜਿਆ ਤਾਂ ਨਾਲ ਕੁਝ ਵੀ ਨਹੀਂ ਜਾਣਾ ਫਿਰ ਅੱਗੇ ਪਰਲੋਕ ਵਿੱਚ ਕਿਸ ਚੀਜ਼ ਦਾ ਸਹਾਰਾ ਲੱਭੋਗੇ ਕਹਿੰਦੇ ਵਾਹਿਗੁਰੂ ਜੀ ਵਾਹਿਗੁਰੂ ਜੀ ਕਹਿੰਦੇ ਮਨਮੁਖ ਜਿਹੜੇ ਹੈਗੇ ਨੇ ਉਹਨਾਂ ਨੂੰ ਜਨਮ ਫੇਰ ਮਿਲਦਾ ਉਹ ਜਨਮ ਮਰਨ ਦੇ ਚੱਕਰ ਚ ਨੇ ਇਹ ਪਰਮੇਸ਼ਰ ਦੀ ਖੇਡ ਆ ਕਹਿੰਦੇ ਪਰਮੇਸ਼ਰ ਨੂੰ ਇਸ ਤਰ੍ਹਾਂ ਹੀ ਭਾਉਂਦਾ ਹੈ ਤੂੰ ਹਰ ਤੇਰਾ ਸਭ ਕੋ ਸਭ ਤੁਦ ਉਪਾਏ RAM ਰਾਜੇ ਕਿਛ ਹਾਥ ਕਿਸੈ ਦੇ ਕਿਛ ਨਹੀਂ ਸਭ ਚੱਲੈ ਚਲਾਏ ਜਿਨ ਤੂੰ ਮੇਲੇ ਪਿਆਰੇ ਸੇ ਤੁਦ ਮਿਲੇ ਜੋ ਹਰ ਮਨ ਪਾਏ ਜਨ ਨਾਨਕ ਸਤ ਗੁਰ ਪੇਟਿਆ ਹਰ ਨਾਮ ਤਰਾਏ ਕਹਿੰਦੇ ਹੈ ਪਰਮੇਸ਼ਰ ਜੀ ਸਾਰੇ ਜੀਵ ਤੇਰੇ ਨੇ ਤੂੰ ਸਾਰੇ ਜੀਵਾਂ ਦਾ ਤੂੰ ਸਾਰੇ ਪੈਦਾ ਕੀਤੇ ਨੇ ਸੰਸਾਰ ਦੀ ਸਾਰੀ ਕਾਰ ਤੇਰੇ ਹੁਕਮ ਵਿੱਚ ਚੱਲ ਰਹੀ ਹੈ ਹੋਰ ਕਿਸੇ ਦੇ ਹੱਥ ਵਸ ਕੁਝ ਵੀ ਨਹੀਂ ਹੈ ਸਭ ਕੁਝ ਤੇਰਾ ਕੀਤਾ ਕਰਾਇਆ ਹੋ ਰਿਹਾ ਜਿਹਦੇ ਤੇਰੇ ਮਨ ਨੂੰ ਕਹਿੰਦੇ ਭਾ ਜਾਂਦੇ ਨੇ ਜਿਨ੍ਹਾਂ ਨੂੰ ਤੂੰ ਆਪਣੇ ਨਾਲ ਮੇਲਣਾ ਚਾਹਨਾ ਉਹੀ ਤੇਰਾ ਮਿਲਾਪ ਪ੍ਰਾਪਤ ਕਰਦੇ ਨੇ ਕਹਿੰਦੇ ਜਿਸ ਨੇ ਵੀ ਸਤਿਗੁਰ ਦੇ ਨਾਲ ਮਿਲਾਪ ਪਾਇਆ ਉਹਨੇ ਸਤਿਗੁਰ ਦੇ ਰਾਹੀਂ ਪਰਮੇਸ਼ਰ ਦੇ ਨਾਲ ਮਿਲਾਪ ਪਾਇਆ जिना जेड़ा ਵੀ ਤਰਿਆ ਇਸ ਸੰਸਾਰ ਸਾਗਰ ਤੋਂ ਉਹ ਪਰਮੇਸ਼ਰ ਦੇ ਨਾਮ ਦੇ ਨਾਲ ਲੱਗੇ ਤਰਿਆ ਵਾਹਿਗੁਰੂ ਜੀ ਕੋਈ ਗਾਵੇ ਰਗੀ ਨਾਦੀ ਬੇਦੀ ਬਹੁ ਪਾਂਤ ਕਰ ਨਹੀਂ ਹਰ ਹਰ ਪੀਜੈ RAM ਰਾਜੇ ਜਿਨਾ ਅੰਤਰ ਕਪਟ ਵਿਕਾਰ ਹੈ ਤਿਨਾਂ ਰੋਏ ਕਿਆ ਕੀਜੈ ਹਰ ਕਰਤਾ ਸਭ ਕਿਛ ਜਾਣਦਾ ਸਿਰ ਰੋਗ ਹੱਥ ਦੀਜੈ ਜਿਨਾ ਨਾਨਕ ਗੁਰਮਖ ਹਿਰਦਾ ਸੁਧ ਹੈ ਹਰ ਭਗਤ ਹਰ ਲੀਜੈ ਹੰਦੀ ਸੰਗ ਜੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਚਾਹੇ ਕਹਿੰਦੇ ਆਪਣੇ ਵੱਲੋਂ ਕੋਈ ਰਾਗਾਂ ਦੇ ਨਾਲ ਪਰਮਾਤਮਾ ਦੀ ਭਗਤੀ ਕਰੇ ਕੋਈ ਧਾਰਮਿਕ ਪੁਸਤਕਾਂ ਪੜ੍ਹੇ ਇਸ ਤਰ੍ਹਾਂ ਕੋਈ ਗੁਣ ਗਾਵੇ ਕਹਿੰਦੇ ਜਦੋਂ ਤੱਕ ਜੀਵ ਦੇ ਅੰਦਰ ਵਿਕਾਰਾਂ ਦਾ ਕਪਟ ਹੈ ਕਹਿੰਦੇ ਉਦੋਂ ਤੱਕ ਇਹ ਇਸ ਤਰ੍ਹਾਂ ਦੀ ਭਗਤੀ ਕਰਨ ਦਾ ਕੋਈ ਫਾਇਦਾ ਨਹੀਂ ਹੋ ਸਕਦਾ ਕਿਉਂਕਿ ਉਹ ਪਰਮੇਸ਼ਰ ਅੰਦਰਲੇ ਵਿਕਾਰ ਜਾਣਦਾ ਜੀਵ ਚਾਹੇ ਅੰਦਰਲੇ ਵਿਕਾਰ ਕਿਵੇਂ ਵੀ ਲੁਕਾਉਣਾ ਚਾਹੇ ਉਹ ਪਰਮੇਸ਼ਰ ਕੋਲੋਂ ਲੁਕ ਨਹੀਂ ਸਕਦੇ ਫਿਰ ਨਾਨਕ ਜੀ ਕਹਿੰਦੇ ਨੇ ਜਿਨ੍ਹਾਂ ਦਾ ਹਿਰਦਾ ਗੁਰੂ ਦੀ ਸ਼ਰਨ ਵਿੱਚ ਆ ਕੇ ਸ਼ੁੱਧ ਹੋ ਜਾਂਦਾ ਉਹੀ ਪਰਮੇਸ਼ਰ ਦੀ ਭਗਤੀ ਕਰਦੇ ਨੇ ਤੇ ਉਹੀ ਭਗਤੀ ਕੀਤੀ ਪਰਮੇਸ਼ਰ ਦੇ ਦਰ ਤੇ ਕਬੂਲ ਹੁੰਦੀ ਹੈ ਇਸ ਤੋਂ ਬਿਨਾ ਕਹਿੰਦੇ ਕੋਈ ਵੀ ਪਖੰਡ ਵਾਲੀ ਭਗਤੀ ਕੀਤੀ ਆ ਉਹ ਪਰਮੇਸ਼ਰ ਦੇ ਦਰ ਤੇ ਕਬੂਲ ਨਹੀਂ ਹੁੰਦੀ ਤੇ ਸਾਡੇ ਜੀਵਾਂ ਲਈ ਇਹੀ ਫਰਜ਼ਦਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਲਈਏ ਗੁਰੂ ਗ੍ਰੰਥ ਸਾਹਿਬ ਜੀ ਰਾਹੀਂ ਹੀ ਸਾਡਾ ਪਰਮੇਸ਼ਰ ਦੇ ਨਾਲ ਮਿਲਾਪ ਹੋ ਸਕਦਾ ਹੈ ਪਰਮੇਸ਼ਰ ਦੀ ਰਹਿਮਤ ਸਦਕਾ ਹਾਂਜੀ ਸੰਗਤ ਜੀ ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦੇ ਆ ਬਾਣੀ ਪੜ੍ਹਦੇ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣਾ ਜੀ ਅੱਗੇ ਤੋਂ ਸੁਮਤ ਦੇਣੀ ਸਤਿਗੁਰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ